Criticise ਜੇ ਤੁਹਾਨੂੰ ਕੋਈ ਕਰਦਾ ਨਾ, ਕ੍ਰਿਟੀਸਾਈਜ਼ ਮੀਨ ਤੁਹਾਨੂੰ ਕੋਈ ਡੀਮੋਟੀਵੇਟ ਕਰਦਾ ਤੁਹਾਨੂੰ ਕੋਈ, ਜਿਵੇਂ ਤੁਸੀਂ ਸਪੋਜ਼ ਕਰੋ ਤੁਹਾਡਾ ਰੰਗ ਕਾਲਾ, ਤੁਹਾਡਾ ਫੈਟ ਆ, ਤੁਹਾਡੇ ਵਾਲ ਹੈ ਨਹੀਂ ਸਿਰ 'ਤੇ, ਤੁਹਾਡੀ ਦਾੜ੍ਹੀ ਖੋਦੀ ਹੈ, ਤੁਹਾਡੇ ਦੰਦ ਖਰਾਬ ਨੇ, ਤੁਹਾਡੇ ਕੱਦ ਛੋਟਾ, ਤੁਹਾਡਾ ਮੋਟੇ ਹੋ, ਕੁਛ ਵੀ ਐਨੀਥਿੰਗ ਤੁਹਾਨੂੰ ਕ੍ਰਿਟੀਸਾਈਜ਼ ਕਰਦਾ ਨਾ ਕੋਈ ਤੁਹਾਡਾ, ਉਹਦੀ ਪਰਵਾਹ ਨਾ ਕਰੋ। ਤੁਸੀਂ ਪਰਵਾਹ ਉਸ ਗੱਲ ਦੀ ਕਰੋ, ਤੁਸੀਂ ਆਪਦੇ ਓਪੀਨੀਅਨ ਨੂੰ ਸਭ ਤੋਂ ਬੈਸਟ ਮੰਨੋ। ਤੁਸੀਂ ਆਪਦੇ ਵਾਸਤੇ ਕੀ ਸੋਚਦੇ ਹੋ, ਇਹਨੂੰ ਮੈਟਰ ਕਰੋ। ਤੁਸੀਂ ਆਪਦੇ ਬਾਰੇ ਸੋਚਦੇ ਹੋ ਮੈਂ ਬਹੁਤ ਸੁਨੱਖਾ, ਮੈਂ ਬਹੁਤ ਸਟਰੋਂਗ ਹਾਂ, ਮੈਂ ਬਹੁਤ ਸਿਆਣਾ, ਬਹੁਤ ਵਾਈਜ਼ ਹਾਂ। ਇਹ ਚੀਜ਼ ਤੁਹਾਡੇ ਵਾਸਤੇ ਨਹੀਂ ਰੱਖਦੀ, ਨਾ ਕਿ ਕਿਸੇ ਥਰਡ ਪਾਰਟੀ ਨੂੰ ਤੁਹਾਨੂੰ ਡੀਮੋਟੀਵੇਟ ਕਰ ਰਿਹਾ ਕਿਸੇ ਗੱਲ ਤੋਂ। ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਦੇ ਹੋ, ਉਹ ਤੁਹਾਨੂੰ ਕਹਿੰਦਾ ਯਾਰ ਇਹ ਨਹੀਂ ਤੇਥੋਂ ਹੋਣਾ, ਇਹ ਨਹੀਂ ਤੂੰ ਕਰ ਸਕਦਾ, ਫਲਾਨੇ ਬੰਦੇ ਨੇ ਕੀਤਾ ਸੀ ਉਹ ਤੋਂ ਨਹੀਂ ਹੋਇਆ, ਢਿਮਕੇ ਨੇ ਕੀਤਾ ਸੀ ਉਹ ਤੋਂ ਨਹੀਂ ਹੋਇਆ, ਤੂੰ ਕਿਵੇਂ ਕਰ ਲੇਗਾ? ਤੁਸੀਂ ਇਹ ਸੋਚੋ ਉੱਥੇ ਵੀ ਇਹ ਬੰਦਾ ਓਪੀਨੀਅਨ ਮੇਰੇ ਬਾਰੇ ਨਹੀਂ ਦੇ ਰਿਹਾ, ਇਹ ਆਪਦੇ ਆਪ ਦਾ ਓਪੀਨੀਅਨ ਦੇ ਰਿਹਾ ਵੀ ਮੈਥੋਂ ਨਹੀਂ ਹੋਣਾ, ਇਹ ਬੰਦਾ ਇਹ ਕਹਿ ਰਿਹਾ। ਤੁਸੀਂ ਇਹ ਸੋਚਣਾ, ਨਾ ਕਿ ਇਹ ਕਹਿਣਾ ਵੀ ਮੈਨੂੰ ਤੁਹਾਡੇ ਬਾਰੇ ਨਹੀਂ ਉਹ ਕਹਿ ਰਿਹਾ, ਕਿਉਂਕਿ ਤੁਹਾਡੇ ਬਾਰੇ ਤੁਹਾਨੂੰ ਪਤਾ ਹੀ ਨਹੀਂ। ਉਹ ਤਾਂ ਆਪਦੀ ਜੋ ਉਹਦੀ ਮਾਈਂਡ ਸੈਟ ਆ, ਜੋ ਉਹਦਾ ਮਾਈਂਡ ਤੇ, ਉਹ ਆਪਦੇ ਬਾਰੇ ਤੁਹਾਨੂੰ ਆਪਦਾ ਵਿਊ ਦੇ ਰਿਹਾ, ਨਾ ਕਿ ਕਿਸੇ ਹੋਰ ਬਾਰੇ। ਇਸ ਲਈ ਕਿਸੇ ਦੇ ਓਪੀਨੀਅਨ ਦੀ ਪਰਵਾਹ ਨਾ ਕਰੋ, ਸਿਰਫ ਆਪਦਾ ਸੋਚੋ ਵੀ ਮੈਂ ਮੇਰੇ 'ਚ ਗੱਟ ਪਾਵਰ ਕਿੰਨੀ ਹੈ।